ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਮੈਨੂੰ ਕਮੈਂਟ ਕਰਕੇ ਦੱਸਿਓ ਤੁਸੀਂ ਇਹ ਮੇਰੀ ਵੀਡੀਓ ਕਿਸ ਕਿਸ ਸ਼ਹਿਰ ਤੋਂ ਦੇਖ ਰਹੇ ਹੋ, ਠੀਕ ਹੈ। ਸੋ ਕਟਹਲ ਸਬਜੀ ਜਿਹੜੀ ਕਿ ਬਹੁਤ ਜ਼ਿਆਦਾ ਔਖੀ ਮੰਨੀ ਜਾਂਦੀ ਹੈ ਛਿੱਲਣੀ ਵੀ, ਹਨਾ, ਤੇ ਬਣਾਉਣੀ ਵੀ। ਕਹਿੰਦੇ ਬਸ ਕਹਿੰਦੇ ਜਦ ਇਹਨੂੰ ਖਾਂਦੇ ਆ ਨਾ ਤਾਂ ਫੀਲ ਆਉਂਦਾ ਕਿ ਨਾਨ ਵੈਜ ਟਾਈਪ। ਸੋ ਜਿਹੜੇ ਕਹਿੰਦੇ ਹੁੰਦੇ ਆ ਨਾ ਆਪਾਂ ਨੇ ਜੀ ਕਿਸੇ ਨਾਲ ਪ੍ਰੈਂਕ ਕਰਨਾ ਤਾਂ ਕਹਿ ਦੇਵੇ ਵੀ ਨਾਨ ਵੈਜ ਬਣਾਇਆ ਹੈ, ਲੇਕਿਨ ਹੁੰਦਾ ਉਹ ਵੈਜ ਆ, ਕਿਉਂਕਿ ਆਪਾਂ ਕਿਸੇ ਦੀ ਭਾਵਨਾਵਾਂ ਦੇ ਨਾਲ ਨਹੀਂ ਖੇਲ ਸਕਦੇ, ਨਾ ਹੀ ਸਾਨੂੰ ਹੱਕ ਹੈ, ਜਸਟ ਮਜ਼ਾਕ ਕਰ ਸਕਦੇ ਆ। ਸੋ ਛਿੱਲ ਲਿਆ, ਹੱਥਾਂ ਨੂੰ ਤੇਲ ਲਗਾ ਕੇ ਚੰਗੀ ਤਰ੍ਹਾਂ ਕਰ ਲਿਆ ਤੇ ਇਹਦੇ ਵਿੱਚ ਦਿਖਾਉਣੀ ਆ ਮੈਂ ਤੁਹਾਨੂੰ ਬੀਜ ਦਿਖਦੇ ਹੋਣੇ ਆ। ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਐਨ ਕੱਢਤਾ ਵਿੱਚ। ਤੇ ਹੁਣ ਹੁਣ ਕਰਨਾ ਕੀ ਹੈ, ਹੁਣ ਕਰਨਾ ਆਪਾਂ ਨੇ ਗੈਸ ਨੂੰ ਪਹਿਲਾਂ ਚੰਗੀ ਤਰ੍ਹਾਂ ਮੈਂ ਮਤਲਬ ਬਾਲ ਕੇ ਉੱਪਰ ਕੜਾਹੀ ਨੂੰ ਚੰਗੀ ਤਰ੍ਹਾਂ ਧੋਤਾ ਸੀਗਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੇ ਜਿਹੇ ਜਿਹੜੇ ਆਪਣੇ ਕਟਹਲ ਆ ਉਹਨੂੰ ਉਹਨਾਂ ਨੂੰ ਕਰਨਾ ਹੈ ਜੀ ਆਪਾਂ ਨੇ ਫਰਾਈ। ਸੋ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਆਇਲ। ਸੋ ਦੋ ਮਿੰਟ ਲਈ ਜੀ ਇਹਨੂੰ ਆਪਾਂ ਨੇ ਹੋਣ ਦੇਣਾ ਹੈਗਾ ਹੈ ਜੀ ਗਰਮ। ਤੇ ਕੜਛੀ ਜਿਹੜੀ ਕਿ ਬਹੁਤ ਜ਼ਿਆਦਾ ਮੇਨ ਆ, ਕੀ ਕਰਨਾ ਇਹਨੂੰ ਨਾ ਲਾਗ-ਲਾਗ ਕੜਛੀ ਦੇ ਮਦਦ ਦੇ ਨਾਲ ਲਾਗ-ਲਾਗ ਕੜਾਹੀ ਦੇ ਉੱਪਰ ਥੋੜਾ ਥੋੜਾ ਨਾ ਤੇਲ ਜਿਹੜਾ ਆਪਾਂ ਕਹਿ ਦਿੰਦੇ ਆ ਲਗਾਉਣਾ, ਤਾਂ ਕਿ ਸੁਣ ਲਓ ਇਹ ਇਸ ਕਰਕੇ ਜਦ ਆਪਾਂ ਕਟਹਲ ਵਿੱਚ ਪਾਵਾਂਗੇ ਤਾਂ ਫਿਰ ਆਪਣਾ ਜਿਹੜਾ ਕਟਹਲ ਆ ਨਾ ਸਾਈਡਾਂ ਤੇ ਕੜਾਹੀ ਦੇ ਵਿੱਚ ਨਾ ਲੱਗੇ, ਇਸ ਕਰਕੇ ਥੋੜਾ ਜਿਹਾ ਇਹਨੂੰ ਆਪਾਂ ਹੋਣ ਦਿੰਦੇ ਆ ਗਰਮ। ਆਵਾਜ਼ਾਂ ਲੱਗ ਗਈਆਂ ਜੀ ਆਣ, ਠੀਕ ਆ, ਥੋੜਾ ਥੋੜਾ ਧੂਆਂ ਵੀ ਲੱਗ ਗਿਆ ਜੀ ਦੱਸਣ। ਦੂਸਰੀ ਗੱਲ ਇਹ ਹੈ, ਮੈਂ ਇਸ ਕਰਕੇ ਛੇਤੀ ਪਾਉਣ ਲੱਗੀ ਹਾਂ ਕਿਉਂਕਿ ਇਹ ਕੜਿਆ ਹੋਇਆ ਹੈ। ਮੈਂ ਇੱਕ ਰੈਸਿਪੀ ਟਰਾਈ ਕਰੀ ਸੀ, ਉਸ ਦੇ ਵਿੱਚ ਫਿਰ ਇਹ ਤੇਲ ਥੋੜਾ ਜਿਹਾ ਕੜਿਆ ਹੋਇਆ ਸੀ, ਮੈਂ ਬਚਾ ਕੇ ਰੱਖਤਾ ਸੀ। ਸੋ ਸੂਜੀ ਦੇ ਦਹੀਂ ਭੱਲੇ ਬਣਾਏ ਸੀਗੇ ਮੈਂ। ਅਗਰ ਤੁਸੀਂ ਵੀ ਚਾਹੁੰਦੇ ਆ ਵੀ ਸੂਜੀ ਦੇ ਦਹੀਂ ਭੱਲੇ ਝਟਪਟ ਐ ਉਂਗਲੀਆਂ ਵਜਾਉਂਦੇ ਕਿਵੇਂ ਬਣ ਕੇ ਤੁਹਾਡੇ ਸਾਹਮਣੇ ਪੇਸ਼ ਹੋ ਜਾਣ, ਸੋ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਤੁਹਾਡੇ ਸਾਹਮਣੇ ਜ਼ਰੂਰ ਰੈਸਿਪੀ ਸ਼ੇਅਰ ਕਰਾਂਗੀ। ਸੋ ਹੁਣ ਹੋ ਗਿਆ ਜੀ ਇਹ ਗਰਮ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇਹ ਕਟਹਲ। ਆ ਦੇਖੋ ਐਨ ਆਵਾਜ਼ ਆਉਂਦੀ ਹੈ ਨਾ, it means ਸਹੀ ਆ। ਆ ਇੱਕ ਬੀਜ ਵਾਲਾ ਰਹਿ ਗਿਆ ਸੀ। ਸੋ ਕਹਿੰਦੇ ਵੀ ਜੇ ਚੀਜ਼ ਬਣਾਣੀ ਹੈ ਤਾਂ ਚੱਜ ਦੀ ਬਣਾਓ, ਨਹੀਂ ਬਣਾਉਣ ਦਾ ਕੀ ਫਾਇਦਾ।
ਸੋ ਮੈਂ ਨਾਲ ਦੀ ਨਾਲ ਇੱਕ ਇੱਕ ਪੀਸ ਦੇਖ ਕੇ ਪਾਉਂਗੀ, ਕਿਉਂਕਿ ਮਿਹਨਤ ਲੱਗੀ ਹੈ ਇਹਨੂੰ ਕੱਟਣ 'ਚ ਵੀ। Knife knife knife. ਸੋ ਇਸ ਕਰਕੇ ਤੁਸੀਂ ਵੀ ਧਿਆਨ ਦੇ ਨਾਲ ਬਣਾਇਓ, ਕਿਉਂਕਿ ਇੱਕ ਤਾਂ ਆਪਾਂ ਨੇ ਪਹਿਲਾਂ ਹੀ ਇੰਨੀ ਗਰਮੀ ਦੇ ਵਿੱਚ ਇਹ ਰੈਸਿਪੀ ਬਣਾਉਣੀ ਆ। ਸੋ ਧਿਆਨ ਦੇ ਨਾਲ, ਕਿਤੇ ਨਾ ਕਿਤੇ ਕੋਈ ਬੀਜ ਰਹਿ ਜਾਂਦਾ ਹੈ ਜੀ ਧਿਆਨ ਦੇ ਨਾਲ, ਕਿਉਂਕਿ ਮੈਂ ਧਿਆਨ ਨਹੀਂ ਦਿੱਤਾ ਤਾਂ ਇਸ ਕਰਕੇ ਹੁਣ ਮੈਂ ਕੱਢ ਰਹੀ ਹਾਂ। ਚਲੋ ਤੁਸੀਂ ਵੀ ਜ਼ਰੂਰ ਧਿਆਨ ਦੇ ਨਾਲ ਕਰਨਾ। ਇਹ ਸਾਰੇ ਕਟਹਲ ਤੁਸੀਂ ਖਾ ਕੇ ਦੇਖੇ ਹੋਣੇ ਆ, ਬਟ ਇਹ ਮੈਂ ਥੋੜੀ ਯੂਨੀਕ ਕਿੱਦਾਂ ਬਣਾਵਾਂਗੀ ਉਹ ਤੁਹਾਨੂੰ ਦੱਸੂਗੀ ਵੀ ਹਾਂ ਵੀ ਦੇਖੋ ਮੇਰਾ ਕਟਹਲ ਕਿਉਂ ਕਿਉਂ ਅਲੱਗ ਹੈ ਸਭ ਦੇ ਨਾਲੋਂ। ਜਦ ਨੂੰ ਇਹ ਥੋੜਾ ਜਿਹਾ ਹੋ ਰਿਹਾ ਭੁੰਨ, ਮਿਲਦੀ ਹਾਂ ਜੀ ਮੈਂ ਤੁਹਾਨੂੰ ਦੋ ਮਿੰਟ ਤੱਕ। ਤੁਸੀਂ ਦੇਖ ਹੀ ਰਹੇ ਹੋਵੋਗੇ, ਆ ਦੇਖੋ ਇਹਦਾ ਥੋੜਾ ਥੋੜਾ ਕਲਰ ਹੋ ਗਿਆ ਜੀ ਚੇਂਜ। ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਕੱਢਣਾ ਨਹੀਂ ਬਾਹਰ। ਇਹਦੇ ਵਿੱਚ ਹੀ ਮੈਂ ਪੰਜ ਟਮਾਟਰ ਲਿੱਤੇ ਆ, ਜਿਨ੍ਹਾਂ ਨੂੰ ਇਸ ਤਰ੍ਹਾਂ ਆਪਾਂ ਨੇ ਕੱਟ ਦੇਣਾ ਵਿੱਚ ਤੋਂ। ਜਿਹੜਾ ਇੱਥੇ ਉਹ ਹੁੰਦਾ ਹੈ ਉਹ ਵੀ ਰਿਮੂਵ ਆਪਾਂ ਨੇ ਕਰ ਦੇਣਾ ਵਿੱਚ। ਇਸ ਤਰ੍ਹਾਂ ਆਪਾਂ ਨੇ ਉਹ ਦੇਣੇ ਜੀ ਪਾ ਸਾਰੇ। ਚੰਗੀ ਤਰ੍ਹਾਂ ਇਹਨਾਂ ਨੂੰ ਵੀ ਕਰ ਦੇਣਾ ਜੀ ਆਪਾਂ ਨੇ ਨਾਲ ਮਿਕਸ। ਹੁਣ ਕੀ ਕਰਨਾ, ਹੁਣ ਆਪਾਂ ਨੇ ਛੱਡ ਦੇਣਾ ਚੰਗੀ ਤਰ੍ਹਾਂ ਇਹਨੂੰ ਢੱਕ ਦੇਣਾ ਤਿੰਨ ਜਾਂ ਚਾਰ ਮਿੰਟ ਦੇ ਲਈ। ਉਸ ਤੋਂ ਬਾਅਦ ਜਦ ਨੂੰ ਆਪਣੇ ਇੱਧਰ ਇਹ ਪ੍ਰੋਸੈਸਿੰਗ ਹੋ ਰਹੀ ਆ, ਦੋ ਲਿੱਤੀਆਂ ਸ਼ਿਮਲਾ ਮਿਰਚਾਂ, ਦੋ ਲਿੱਤੇ ਆ ਪਿਆਜ਼। ਹੁਣ ਇਹਨਾਂ ਨੂੰ ਧੋ ਧੂ ਲਿਆ ਸੀ ਮੈਂ, ਇਸ ਤਰ੍ਹਾਂ ਕਟਿੰਗ ਕਰਨਾ, ਠੀਕ ਹੈ। ਕਟਿੰਗ ਕਰਕੇ ਇਸ ਸਾਈਜ਼ ਦੇ ਆਪਾਂ ਨੂੰ ਐਦਾਂ ਦੇ ਪਿਆਜ਼, ਇਦਾਂ ਦੀ ਹੀ ਸ਼ਿਮਲਾ ਮਿਰਚ ਸਾਨੂੰ ਇਹ ਚਾਹੀਦੀ ਹੈ। ਤੁਹਾਨੂੰ ਦੱਸੂਗੀ ਮੈਂ ਵੀ ਕਟਹਲ ਦੇ ਵਿੱਚ ਸ਼ਿਮਲਾ ਮਿਰਚ ਦਾ ਕੀ ਕੰਮ, ਤੇ ਪਿਆਜ਼ ਦਾ ਆਹ ਸਾਈਜ਼ਾਂ ਦਾ ਕੀ ਕੰਮ, ਦੱਸਾਂਗੀ, ਥੋੜਾ ਜਿਹਾ ਵੇਟ ਕਰੋ। ਸਵਾਦ ਲਿਆਓ ਮੂੰਹ ਦੇ ਵਿੱਚ ਵੀ ਹਾਏ ਹਾਏ ਕਿੱਦਾਂ ਦੇ ਬਣੂਗੀ, ਕੀ ਇਹ ਚੀਜ਼ ਬਣੂਗੀ। ਸੋ ਇਸ ਤਰ੍ਹਾਂ ਜਿਸ ਤਰ੍ਹਾਂ ਹੁਣ ਮੈਂ ਬਣਾ ਰਹੀ ਹਾਂ, ਜੇ ਤੁਸੀਂ ਐਦਾਂ ਬਣਾਓਗੇ ਤਾਂ ਝਟਪਟ ਵੀ ਬਣ ਜਾਣੀ, ਸਵਾਦ ਵੀ ਬਹੁਤ ਬਣ ਜਾਣੀ। ਨਹੀਂ ਤਾਂ ਹੋਰ ਵੀ ਤਰੀਕੇ ਹੈਗੇ ਆ, ਮੈਂ ਮਾੜਾ ਕਿਸੇ ਨੂੰ ਨਹੀਂ ਕਹਿੰਦੀ, ਲੇਕਿਨ ਮੈਨੂੰ ਇਹ ਤਰੀਕਾ ਵਧੀਆ ਲੱਗਿਆ ਤੁਹਾਡੇ ਨਾਲ ਸ਼ੇਅਰ ਕਰਨ, ਜੇ ਮੈਨੂੰ ਲੱਗਿਆ ਕਿ ਹਾਂ ਤੁਹਾਨੂੰ ਕਰਨਾ ਚਾਹੀਦਾ, ਇਸ ਕਰਕੇ। ਸੋ ਹੁਣ ਆਫਟਰ ਹੋ ਗਏ ਜੀ ਦੋ ਮਿੰਟ, ਹੁਣ ਆਪਾਂ ਇਹਨੂੰ ਕਰਦੇ ਹਾਂ ਜੀ ਪਹਿਲਾਂ ਚੈੱਕ। ਠੀਕ ਆ, ਬਚਾ ਕੇ ਹੁੰਦਾ ਹੈ ਗਰਮ। ਲੱਗੇ ਜੀ ਆਪਣੇ ਫਟਾਫਟ ਥੱਲੇ ਲੱਗਣ, ਠੀਕ ਹੈ। ਥੱਲੇ ਦਾ ਭਾਵ ਆਏ ਆ ਕਿ ਜਿਹੜੇ ਆਪਣੇ ਟਮਾਟਰ ਆ, ਟਮਾਟਰਾਂ ਨੂੰ ਫਟਾਫਟ ਆਪਾਂ ਦੇ ਕਵਰ ਆ ਜਿਹੜੇ ਉਹ ਚੱਕਣੇ ਆ, ਚੰਗੀ ਤਰ੍ਹਾਂ ਇਹਨਾਂ ਰਿਮੂਵ ਹੋ ਜਾਣ। ਗੈਸ ਕਰ ਦਿਓ ਜੀ ਸਲੋ। ਚਲੋ ਜੀ, ਹੋ ਗਏ ਸਾਡੇ ਸਾਰੇ ਇਹ ਰਿਮੂਵ ਜਿਹੜੇ ਛਿਲਕੇ ਸੀ। ਇਹ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਆ ਕੱਢਣੇ, ਇਹ ਤੁਹਾਨੂੰ ਸਭ ਨੂੰ ਕੋਈ ਉਹ ਕਰਨ ਦੀ ਤਾਂ ਲੋੜ ਨਹੀਂ ਹੈ। ਹੁਣ ਹੁਣ ਇਹਦੇ ਵਿੱਚ ਹੋ ਗਿਆ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸ਼ਿਮਲਾ ਮਿਰਚ ਤੇ ਜਿਹੜੇ ਪਿਆਜ਼ ਸੀ।
ਬੇਸ਼ੱਕ ਤੁਸੀਂ ਇਹਦੇ ਵਿੱਚ ਪਨੀਰ ਵੀ ਐਡ ਕਰ ਸਕਦੇ ਹੋ, ਕੁਝ ਵੀ ਤੁਸੀਂ ਆਪਣਾ ਜੋ ਵੀ ਤੁਹਾਨੂੰ ਪਸੰਦ ਹੈ ਉਹ ਤੁਸੀਂ ਵਿੱਚ ਐਡ ਕਰ ਸਕਦੇ ਹੋ। ਮੇਰੇ ਕੋਲ ਥੋੜਾ ਜਿਹਾ ਆਪਸ਼ਨਲ ਪਿਆ ਸੀਗਾ ਸ਼ਾਹੀ ਪਨੀਰ ਮਸਾਲਾ, ਇਹ ਵੀ ਵਿੱਚ ਆਪਾਂ ਐਡ ਕਰਾਂਗੇ ਇਹਦੇ ਟੇਸਟ ਅਕੋਰਡਿੰਗ। ਮੈਂ ਅੱਧਾ ਕੁ ਚਮਚਾ ਜਿਹੜਾ ਕੀ ਹੈ ਉਹ ਕੀਤਾ ਯੂਜ਼। ਹੁਣ ਪਾਵਾਂਗੇ ਜੀ ਇਹਦੇ ਵਿੱਚ ਨਮਕ ਸਵਾਦ ਅਨੁਸਾਰ। ਚਲੋ ਫਿਰ ਪਾਵਾਂਗੇ ਜੀ ਇਹਦੇ ਵਿੱਚ ਹਲਦੀ। ਫਿਰ ਕਰਾਂਗੇ ਜੀ ਇਹਨੂੰ ਥੋੜਾ ਜਿਹਾ ਪਹਿਲਾਂ ਤਾਂ ਮਿਕਸ। ਹੁਣ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜੀ ਜਿਹੀ ਇੱਕ ਲਾਲ ਮਿਰਚ ਪਈ ਸੀ, ਉਹ ਪਾਤਾ। ਫਿਰ ਮੇਰੇ ਕੋਲ ਪਿਆ ਸੀਗਾ ਜੀ ਧਨੀਆ ਪਾਊਡਰ, ਉਹ ਪਾਵਾਂਗੇ ਖੁਸ਼ਬੂ ਦੇ ਲਈ, ਠੀਕ। ਫਿਰ ਮੇਰੇ ਕੋਲ ਥੋੜੀ ਸੀ ਪਈ ਸੀ ਜੀ ਕਾਲੀ ਮਿਰਚ, ਆਪਸ਼ਨਲ ਟੇਸਟ ਅਕੋਰਡਿੰਗ, ਜਿੱਦਾਂ ਵੀ ਤੁਹਾਨੂੰ ਇਹ ਪਾਉਣੀ ਪਸੰਦ ਆ ਤੁਸੀਂ ਪਾ ਸਕਦੇ ਹੋ, ਯੋਰ ਵਿਸ਼। ਫਿਰ ਥੋੜੀ ਜਿਹੀ ਸਫੇਦ ਮਿਰਚ ਵੀ ਪਈ ਸੀ ਮੇਰੇ ਕੋਲ, ਇਹ ਵੀ ਆਪਾਂ ਥੋੜੀ ਜਿਹੀ ਇਹਦੇ ਵਿੱਚ ਪਾ ਦਾਂਗੇ। ਬਸ ਹੁਣ ਕਰਾਂਗੇ ਜੀ ਇਹਨੂੰ ਮਿਕਸ। ਦੋ ਮਿੰਟ ਦੇ ਲਈ ਇਹਨੂੰ ਆਪਾਂ ਥੋੜਾ ਜਿਹਾ ਗੈਸ ਤੇਜ਼ ਕਰਕੇ ਇਸੇ ਤਰ੍ਹਾਂ ਭੁੱਜਣ ਦਵਾਂਗੇ। ਹਾਂਜੀ, ਸੋ ਦੋ ਮਿੰਟ ਦੀ ਗੱਲ ਹੋਈ ਸੀ, ਆ ਗਏ ਅਸੀਂ, ਚੰਗੀ ਤਰ੍ਹਾਂ ਇਹ ਬਣ ਚੁੱਕਿਆ। ਹੁਣ ਆਪਾਂ ਕਰਾਂਗੇ ਜੀ ਗੈਸ ਨੂੰ ਆਫ। ਤੇ ਇੱਕ ਗੱਲ ਤਾਂ ਤੁਸੀਂ ਕਿਸੇ ਨੇ ਦੱਸੀ ਹੋਣੀ, ਪੁੱਛੋ ਕੀ ਮਿਰਚ ਕਿੱਥੇ ਆ ਸੋਹਣਿਓ? ਮਿਰਚ ਸਾਡੀ ਫਰਿੱਜ 'ਚ ਹੈ। ਸੋ ਪਹਿਲਾਂ ਫਰਿੱਜ 'ਚੋਂ ਮਿਰਚ ਕੱਢਦੇ ਹਾਂ। ਰੁਕੋ ਰੁਕੋ, ਦੋ ਮਿੰਟ ਵੇਟ ਕਰੋ, ਕਿਤੇ ਨਾ ਜਾਇਓ। ਠੀਕ, ਮਿਰਚ ਡੰਡੀਆਂ ਤੋੜ ਲਵਾਂ, ਦੱਸਦੀ ਹਾਂ ਫਿਰ ਕੀ ਕਰਨਾ।
ਤੋੜਾਂਗੇ ਵਿੱਚ ਇਦਾਂ ਹੀ ਗੇਰਾਂਗੇ ਜੀ ਇਹਨੂੰ, ਕਿ ਜੋ ਚੀਜ਼ ਇਹਦੇ ਨਾਲ ਸਵਾਦ ਆਉਂਦਾ ਨਾ, ਕਿਆ ਬਾਤਾਂ ਨੇ, ਕਿਆ ਗੱਲਾਂ ਨੇ। ਤੁਹਾਨੂੰ ਵੀ ਪਤਾ ਹੀ ਹੋਣਾ, ਇੱਕ ਵਾਰੀ ਨਾ ਕੋਈ ਵੀ ਸਬਜ਼ੀ ਹੋਈ ਨਾ, ਇੱਕ ਵਾਰੀ ਮੇਰੇ ਕਹੇ ਤੇ ਨਾ ਟਰਾਈ ਕਰਕੇ ਦੇਖਿਓ ਤੁਸੀਂ ਇਕੱਲੇ ਹੋਏ ਜਾਂ ਤੁਹਾਡਾ ਜੀ ਕਰਿਆ, ਇਸ ਤਰ੍ਹਾਂ ਹੀ ਨਾ ਮਿਰਚਾਂ ਤੋੜ ਕੇ ਪਹਿਲਾਂ ਤੁਸੀਂ ਆਪ ਬਣਾ ਕੇ ਦੇਖਿਓ ਸਬਜ਼ੀ, ਫੇਰ ਬਾਅਦ ਚੋਂ ਕਿਸੇ ਨੂੰ ਵੀ ਦਿਓ, ਠੀਕ ਹੈ। ਇਹ ਕਰਤਾ ਸੀ ਗੈਸ ਬੰਦ। ਤੁਸੀਂ ਮੈਨੂੰ ਕਿਸੇ ਨੇ ਯਾਦ ਹੀ ਨਹੀਂ ਕਰਵਾਇਆ ਕਿ ਇਹਦੇ ਵਿੱਚ ਜੈਸਮੀਨ ਮਿਰਚਾਂ ਵੀ ਤਾਂ ਪੈਣੀ ਹੈ। ਨਹੀਂ ਤਾਂ ਸਭ ਨੇ ਕਹੀ ਜਾਣਾ ਤਾਂ ਫਿੱਕੀ ਪਈ ਹੈ, ਫਿੱਕੀ ਪਈ ਹੈ, ਫਿੱਕੀ ਪਈ ਹੈ। ਬਟ don't worry, ਸਾਡੇ ਵਰਗੇ ਕੋਲ ਇੱਕ ਹੋਰ ਇਲਾਜ ਸੀ। ਪੁੱਛੋ ਕੀ? ਉਹ ਤੁਸੀਂ ਕਮੈਂਟਾਂ 'ਚ ਦੱਸਿਓ। ਅਗਰ ਮੈਂ ਇਹਦੇ ਵਿੱਚ ਮਿਰਚ ਨਾ ਪਾਉਂਦੀ ਤੇ ਮੇਰੇ ਘਰ ਦੇ ਕਹਿੰਦੇ ਵੀ ਮਿਰਚ ਦੀ ਘੱਟ, ਤਾਂ ਮੇਰੇ ਕੋਲ ਹੋਰ ਕੀ ਸੋਲਿਊਸ਼ਨ ਸੀ? ਸੋ ਤੁਸੀਂ ਵੀਡੀਓ ਦੇ ਰਾਹੀਂ ਜ਼ਰੂਰ ਦੱਸਿਓ ਮੈਨੂੰ, ਮੈਨੂੰ ਪਤਾ ਲੱਗੂਗਾ ਇੱਥੇ ਵੀ ਤੁਸੀਂ ਮੇਰੀ ਵੀਡੀਓ ਨੂੰ ਪੂਰਾ ਦੇਖਦੇ ਹੋ। ਸੋ ਜ਼ਰੂਰ ਦੱਸਿਓ ਮੇਰਾ ਕੁਐਸਚਨ ਆ ਤੇ ਕੀ ਹੋਣਾ ਸੀ ਫਿਰ। ਚਲੋ ਹੁਣ ਇਹਦਾ ਜਿਹੜਾ ਵਿੱਚ ਰਚ ਗਿਆ ਹੋਊ, ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਕਟਾ ਕੇ ਗੈਸ ਬੰਦ ਕਰਕੇ। ਓ ਬਚਾ ਕੇ ਗਰਮ, ਠੀਕ ਪਾ ਦਿੱਤਾ। ਕਿਹੜਾ ਸ਼ਿਮਲਾ ਮਿਰਚ ਦਿਖਾਵੇ ਲਈ ਉਹ ਪਾਈ ਆ, ਤਾਂ ਹੀ ਨਹੀਂ ਦਿਖਾਉਂਦੀ ਪਾ ਕੇ। ਇਹਨੂੰ ਆਪਾਂ ਦਿੰਦੇ ਆ ਜੀ ਟੱਕ। ਨਿੰਬੂ ਨਚੋੜਾਂਗੇ ਵਿੱਚ, ਖੱਟਾ ਖੱਟਾ ਕਰਾਂਗੇ। ਚਲੋ ਹੁਣ ਆਪਾਂ ਅੰਦਰ ਲੈ ਕੇ ਜਾਂਦੇ ਆ, ਦੇਖਦੇ ਆ ਸਭ ਨੂੰ ਕਿੱਦਾਂ ਦੀ ਲੱਗੀ ਮੇਰੀ ਰੈਸਿਪੀ। ਸੋ ਲੈਂਦੇ ਆ ਜੀ ਸਭ ਦੇ ਵਿਊ। ਸੋ ਮੈਂ ਬਣਾ ਕੇ ਲੈ ਆਈ, ਹੁਣ ਦੇਖਦੇ ਆ ਕੁਛ ਅਲੱਗ ਲੱਗਦਾ ਏ ਜਾਂ ਨਹੀਂ ਲੱਗਦਾ। ਠੀਕ ਹੈ, ਸਾਰਿਆਂ ਨੂੰ ਚਾਚੂ ਵੀ ਪਏ ਆ ਇੱਧਰ ਰੱਖ ਦੇ ਤੇ ਵੀਰ ਬਣ ਕੇ ਮਾੜਾ ਜਿਹਾ ਪਰਦਾ ਸੈੱਟ ਕਰਕੇ ਆ,
ਉਹ ਬਾਹਰ ਤੇ ਪੁੱਤ, ਬਾਹਰ ਤੇ ਹੋਣਾ ਪਰਦਾ ਜਾ ਕੇ ਸੱਚ ਉਹ ਕਿਆ ਕਰਿਆ ਫਿਰ ਤੁਸੀਂ?
ਉਰੀ ਤੇ ਹੋਰ ਨਾ ਰੱਖੋ।
ਵਿੱਚ ਫਸਾਤਾ ਸੀ ਉਹਦੇ।
ਉਹ ਕਹਿੰਦੀ ਸਿਰ ਪਰ ਮੈਂ ਪਰਨਾ ਬੰਨਿਆ ਨਹੀਂ, ਮੈਂ ਪਹਿਲਾਂ ਨੰਗੇ ਸਿਰ ਬੈਠਾ ਤਾ,
ਪੜਦਾ ਲਾ ਦੋ। ਲੈ
ਹੂੰ
ਹੁਣ ਕਰਨ ਨੂੰ ਕਹੀ ਜਾਂਦੀ ਵੀ ਤੂੰ ਬੰਨ ਲੈ।
ਮੈਂ ਬੰਨਾ
ਹਾਂ,
ਤੇਰੇ ਬੰਨਾ
ਤੇ ਹੁਣ ਦੇਖਦੇ ਜੀ ਆ ਟੇਸਟ ਕਰਕੇ ਲੱਗਦਾ ਤਾਂ ਸੁੱਕ ਪਰੌਂਠਾ ਜਿਹਾ ਹੀ ਆ ਮੈਨੂੰ ਕੰਮ ਹੈ ਚੱਲਾ।
ਦੇ ਬਨੋ।
ਖੁਸ਼ਬੂ ਤਾਂ ਸੋਹਣੀ ਲੱਗਦੀ ਹੈ।
ਹਾਂ, ਖੁਸ਼ਬੂ ਸੋਹਣੀ ਲੱਗਦੀ ਆ, ਬਾਕੀ ਹੁਣ ਖਾਣੇ ਤੇ ਪਤਾ ਲੱਗ ਜੂ।
ਠੀਕ ਆ।
ਹੂੰ।
ਜੇ ਪਾਪਾ ਨੂੰ ਵੀ ਦੋ, ਪਾਪਾ ਨੇ ਕਿਤੇ ਬਾਹਰ ਜਾਣਾ ਕਾਲੀ ਕਹਿੰਦੇ ਮੈਨੂੰ।
ਚੱਲ ਖਾਣ ਦੇ ਚਾਚੇ ਨੂੰ ਕੋਈ ਨਹੀਂ।
ਹੂੰ
ਅੱਛਾ, ਕਟਹਲ ਬਣਾਤੇ ਆ, ਕਟਹਲ।
ਰੋਟੀ ਪਰ ਰੱਖ ਲੋ।
ਮੈਂ ਹੀ ਖਾਣਾ,
ਮੈਂ ਲੱਗਿਆ ਹੋਈ ਕਰਨਾ।
ਮੈਂ ਹੀ ਖਾਣਾ ਹੈ।
ਖਾ ਲੈ।
ਤੁਹਾਡੇ ਹੀ ਫੇਵਰਟ ਆ ਤਾਂ ਹੀ ਬਣਾਇਆ ਹੈ। ਆਦਰ ਆ ਚੂਹੀ
ਲੈ ਫੜ ਤੇਲ ਜੈਸਮੀਨ, ਥੋੜਾ ਜਿਹਾ ਮੈਨੂੰ ਓਵਰ ਲੱਗਦਾ।
ਲੈ, ਇੱਕ ਰੋਟੀ ਪਰ ਤਾਂ ਰੱਖ ਕੇ ਦੇ ਦੇ।
ਹੈ ਕਿੰਨਾ ਕਾ?
ਹੋਰ ਲੈ ਲਈ।
ਰੱਖ ਵੀਰ ਫੜ, ਹਾਂ ਅੱਧੀ ਰੋਟੀ ਫੜ ਆਪਣੀ, ਲੈ ਫੜ।
ਹੋਰ ਵੀ ਪਿਆ ਇੱਧਰ। ਇਹਨੂੰ ਕਹਿੰਦੇ ਜੀਵਨ ਸੰਗਣੀ, ਜੀਵਨ ਸਾਥੀ।
ਹੂੰ ਗੁੱਡ।
ਤਾਂ ਮਿਰਚਾਂ ਮੁਰਚਾਂ ਹੈ।
ਨਿੰਬੂ ਪਾਇਆ
ਹੂੰ
ਤਾਂ ਹੀ ਨਿੰਬੂ ਵਰਗਾ ਸਵਾਦ ਹੈ।
ਹੂੰ
ਹੂੰ
ਨਿੰਬੂ ਤੇ ਬਿਨਾਂ ਸਵਾਦ ਕਿਵੇਂ ਆ ਜਾਏ?
ਚਾਚੂ, ਐ ਮੈਂ ਕੁਛ ਅਲੱਗ ਜਿਹਾ ਬਣਾਇਆ ਇਸ ਵਾਰ।
ਹੋ ਗਿਆ।
ਕਰਨਾ
ਨਿੰਬੂ ਦਾ ਸਵਾਦ ਆਇਆ।
ਨਿੰਬੂ ਦਾ ਤਾਂ ਹੈਗਾ ਹੀ ਹੈ।
ਮੈਂ ਹੁਣ ਰੋਟੀ ਖਾਇਆ,
ਇੱਕ ਬੁਰਕੀ ਦੇਖ, ਦੂਈ ਮੰਗਣੀ
ਮੈਂ ਖਾਂਦਾ, ਮੈਂ ਕਟਹਲ ਖਾਂਦਾ ਨਹੀਂ।
ਆ ਲਾ ਕੇ ਤਾਂ ਦੇਖ ਲੈ, ਵਿੱਚ ਸ਼ਿਮਲਾ ਮਿਰਚ ਪਾਏ, ਪਿਆਜ਼ ਪਾਏ।
ਦੂਈ ਦੂਈ ਇੱਕ ਵਾਰ ਕਰਕੇ ਦੇਖ ਲੈ।
ਸ਼ਿਮਲਾ ਮਿਰਚ ਜ਼ਰੂਰ ਖਾ ਲੂਗਾ, ਕਟਹਲ ਨੂੰ ਆਪਾਂ ਮੂੰਹ ਨਹੀਂ ਲਾਉਂਦੇ।
ਹਾਂ,
ਖਾ ਲਾ ਚੱਲ, ਆਹੀ ਖਾ ਕੇ ਦੱਸ ਦੇ, ਜੇ ਤਾਂ ਸ਼ਿਮਲਾ ਮਿਰਚ ਕਹਤਾ ਯਮੀ ਆ ਤਾਂ ਕਟਹਲ ਵੀ ਸਵਾਦ ਆ।
ਮੈਂ
ਉਹਦਾ ਗੱਲੇ ਬਣ ਗਈ।
ਬਾਕੀ ਕਹਿਣ ਦੀ ਗੱਲ ਨਹੀਂ, ਵੈਸੇ ਬਹੁਤ ਸਵਾਦ ਬਣਿਆ ਵਾ।
ਹੂੰ
ਉਹ ਬਣੇ ਨੂਣ ਕਿਸੇ ਵਿੱਚ ਥੋੜਾ ਜ਼ਿਆਦਾ ਜ਼ਿਆਦਾ ਤੇ ਮਿਲਿਆ ਨਹੀਂ, ਸਵਾਰ ਕੇ ਰਲਿਆ ਨਹੀਂ ਹੈਗਾ,
ਹਾਂ,
ਜੀ ਠੀਕ ਆ।
ਹਨਾ?
ਸਹੀ ਜਵਾਬ।
ਹਾਂ
ਸਵਾਰ ਕੇ ਰਲਾ ਲਈ।
ਵੈਸੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ।
ਕਿਤੇ ਘੱਟ ਆ, ਕਿਤੇ ਵੱਧ
ਦੀਦੀ,
ਨਹੀਂ, ਹਾਂ ਠੀਕ ਆ, ਠੀਕ ਆ।
ਆ। ਆ ਆ ਕਹਿੰਦੀ ਮੈਨੂੰ ਖਿਲਾਉਂਦੇ ਨਹੀਂ ਬਲੇ ਫਿਰ ਕਿਆ ਕਾਤੇ ਵੱਡੀ ਆ, ਕਾਤੇ ਵੱਡੀ ਆ।
ਹੂੰ ਵਧੀਆ ਹੈਗਾ, ਵਧੀਆ ਦੀ ਗੱਲ ਨਹੀਂ ਵੀ ਵਧੀਆ ਨਹੀਂ ਹੈਗਾ।
ਹਾਂ
ਆ ਨੂਣ ਦੀ ਉਹ ਥੋੜੀ ਜਿਹੀ ਪ੍ਰੋਬਲਮ, ਉਹਨੂੰ ਮੈਂ ਫੇਰ ਰਲਾ ਲਾ ਦੂੰ, ਰਲਾ ਦੂੰਗੀ।
ਲੈ। ਹਾਂ, ਹਲਾਉਣਾ ਲੱਗਦਾ, ਹਾਂ।
ਹਾਂ ਹਾਂ, ਹਿੱਲ ਜਾਣਾ ਉਹਨੇ।
ਦੀਦੀ ਜੀ, ਜਦੋਂ ਸਬਜ਼ੀ ਨਾ ਬਣਾਉਂਦੇ ਤੇ ਮੈਨੂੰ ਪਤਾ ਕਿਆ ਕਹਿੰਦੀ ਤੂੰ ਉਰੇ ਆ ਕੇ, ਤੂੰ
ਸ਼ੁਭ ਨੂੰ ਤਾਂ ਦੋ। ਹਾਂ ਹੂੰ
ਨਾ
ਕੁੱਤਾ ਏ। ਉਹ ਤਾਂ ਉਹ ਉੱਥੇ ਜਾਂਦੀ, ਤੂੰ ਮੈਨੂੰ ਕੀ ਕਹਿੰਦੀ ਸੀ ਦਰਵਾਜ਼ੇ ਕੋਲ?
ਹਾਂ ਵਾ
ਕੁੱਤੇ। ਹੋਰ ਕਾਹਤੇ ਕਹਿੰਦੀ ਸੀ?
ਇਹਦੇ ਆਹੀ ਲੱਛਣ ਆ। ਸ਼ੁਭ ਖਾ ਕੇ ਤਾਂ ਦੇਖ ਪਲੀਜ਼।
ਅਹ ਸ਼ੁਭਰੀਤ, ਸਬਜ਼ੀ ਖਾ ਕੇ ਦੇਖ ਕਹੀ ਜੀ ਬਣੀ ਆ।
ਮੂੰਹ ਦੇਖੀ।
ਇਹ ਸ਼ੁਭਰੀਤ, ਸਬਜ਼ੀ ਖਾ ਕੇ ਦੇਖ ਕਹੀ ਜੀ ਬਣੀ ਆ।
ਹੂੰ, ਦੇਖੀ ਲੈ ਮੰਮੀ, ਹੁਣ ਦੇਖ ਲੈ, ਜਾਣ ਜਾਣ ਕੇ ਚੌੜਾਂ ਕਰਦੀ ਆ ਇਹ।
ਐ ਨਹੀਂ ਕਰਿਆ ਕਰਦੇ, ਗਲਤ ਗੱਲ ਆ।
ਹਾਏ ਹਾਏ,
ਓਏ ਓਏ ਓਏ, ਮੈਂ ਲੋਟੀ ਖਾ ਚੱਲਿਆ।
ਆ ਦੇਖ, ਨਾਲੇ ਖਾਂਦੇ ਨਹੀਂ ਅਸੀਂ, ਨਾਲੇ ਕੋਲੀਆਂ ਚੱਟਦੇ।
ਨਾਲੇ ਅਸੀਂ ਛੱਡਦੇ ਨਹੀਂ।
ਆ ਦੇਖੋ ਇੱਧਰ, ਟੈਂ ਟੈਂ ਟੈਂ।
Thank you Sardar ji.
ਨਹੀਂ ਖਾਂਦੀ ਮੈਂ ਵੀ ਘੱਟ ਆ, ਪਰ ਹੁਣ ਮੇਰਾ ਜੀ ਕਰਨ ਲੱਗ ਗਿਆ ਜਦ ਕਿਹਾ ਨਾ ਸਾਰਿਆਂ ਨੇ ਵੀ ਸਵਾਦ ਆ। ਗਏ ਪਾਪਾ ਹੈਗਾ ਹੈਗਾ ਏ।
ਨਾ ਮੈਨੂੰ ਹੋਰ ਪਾ ਲਿਆ ਇੱਕ ਪ੍ਰਸਾਦਾ ਲਿਆ ਦੇ।
ਹੂੰ।
ਆਪਣਾ ਸ਼ਾਮ ਦਾ ਕੰਮ ਫਸਿਆ, ਸਾਢੇ ਤਿੰਨ ਹੋਇਆ।
ਪਾਪਾ ਗਏ, ਗਏ ਪਾਪਾ।
ਸ਼ਾਮ ਨੂੰ ਵਾਸਤੇ ਪ੍ਰਸਾਦਾ ਨਾ ਬਣਾਇਆ।
ਹੂੰ, ਹੁਣ ਭੁੱਖ ਲੱਗ ਗਈ ਪੂਰੀ।
ਚਲੋ ਵਧੀਆ।
ਚਲੋ ਸਿਖਾਇਆ ਕਿਹਨੇ ਕੁੱਤਾ ਕਹਿਣਾ ਹੈ, ਦੱਸ ਪਹਿਲਾਂ।
ਯਾਰ ਮੈਂ ਐਵੇਂ ਹੁਣ ਨਾ ਪੱਕੀ ਕਰ ਦੇਣੀ ਜੀ ਵੀ ਕੁੱਤਾ ਮੈਨੂੰ ਕਹੀ ਜਾਵੇ, ਕਹੀ ਜਾਵੇ, ਮੈਨੂੰ ਕਹੀ ਜਾਵੇ, ਮੈਨੂੰ ਭੁੱਲ ਜਾਣ ਦੇ, ਫੇਰ ਉਹ ਮੁੜ ਕੇ ਕੇ ਗੱਲ ਫੇਰ
ਉਹ ਨਹੀਂ, ਮੈਂ ਕਿਹਾ
ਸ਼ੁਭ
ਕਿਆ
ਉਹਨੂੰ ਵਧੀਆ ਲੱਗਦਾ ਵੀ ਮੈਨੂੰ ਕੁੱਤਾ ਕਹਿੰਦੀ ਆ।
ਲੈ, ਅੱਜ ਦੋ ਦਿਨ ਵਧੀਆ ਲੱਗਦਾ, ਚਾਰ ਦਿਨ ਥੱਪੜ ਮਾਰ ਲਾ ਦਿੰਦਾ ਵੀ ਕੁੱਤਾ ਕਾਹਤੇ ਕਹਿੰਦੀ ਆ।
ਛੱਡੋ ਸੈਲਫ।
ਸਾਰੇ ਤੇ ਜਾ ਕੇ ਜਦ ਕੁੱਤਾ ਕਹੂਗੀ ਫੇਰ ਬਸ ਮਾੜਾ ਲੱਗਣਾ।
ਹਾਂ, ਦੇਖ ਲਓ, ਇਹਦੇ ਲੱਛਣ ਇਹ ਜੇ ਆਹ ਕੁੜੀ ਦੇ। ਮਰ ਚਪੇੜ। ਬੁਲਾਉਣਾ ਬੁਲਾਉਣਾ ਨਹੀਂ ਹੈਗਾ ਤੈਨੂੰ?
ਪੂਛ।
ਭੂਤ ਭੂਤ ਨਹੀਂ ਹੈਗਾ। ਪਹਿਲਾਂ ਮੈਨੂੰ ਦੱਸ, ਰੈੱਡ ਰੈੱਡ ਕਿੱਥੇ ਆ? ਪਟੈਟੋ ਕਹਦੇ, ਪਟੈਟੋ।
ਦੁਪਹਿਰੇ ਤੇ ਤੈਨੂੰ ਕਿਆ ਸੁੱਝਿਆ?
ਉਹ ਪ- ਕਟਹਲ ਜਾਂ ਸਬਜ਼ੀ ਲੰਦੀ ਤੀ ਮੈਂ, ਮੈਨੂੰ ਕਟਹਲ ਦਿਖਿਆ, ਮੈਂ ਕਿਹਾ ਚਲ ਮੈਨੂੰ ਤਾਂ ਪਸੰਦ ਨਹੀਂ, ਚਾਚੇ ਨੂੰ ਪਸੰਦ ਆ, ਮੈਂ ਬਣਾ ਕੇ ਖਿਲਾਵਾਂ। ਫਿਰ ਮੈਂ
ਉਹ ਤੇਰਾ ਵਿਊ ਕਿਆ ਵਧੀਆ ਹੋਣਾ, ਮਗਰ ਤਾਂ ਮੈਨੂੰ ਤਾਂ ਲੱਗਦਾ ਨਹੀਂ।
ਠੀਕ ਆਉਂਦਾ, ਬਿਲਕੁਲ ਸਹੀ ਆਉਂਦਾ।
ਚਲ ਠੀਕ ਆ
ਸੁਣ ਲਓ ਹੈ, ਲੋਕ ਤੜਕਾ ਲਾਉਣੇ, ਮੈਂ ਤੜਕਾ ਨਹੀਂ ਲਾਇਆ ਬਸ ਇਹਨੂੰ।
ਯਾਰ, ਬਹੁਤ ਸਵਾਦ ਬਣਿਆ ਪਿਆ। ਐਸੇ ਖੁਸ਼ੀ ਚ ਨਾ ਇੱਕ ਕੌਲੀ ਹੈ ਇਹਦੀ, ਦੋ ਪ੍ਰਸ਼ਾਦੇ।
ਹਾਂ, ਲਿਆ ਦਿੰਨੀ। ਹਾਂ ਬਾਬੇ, ਸਮਾਪਤੀ ਹੋਵਾ।
ਬਸ ਮਾਰਤੀ ਆਪਣੀ ਮਾਸੀ ਵਾਸਤੇ ਰੱਖ ਲਿਓ, ਸੁੱਤੀ ਪਈ ਹੈ ਉਧਰ ਕਮਰੇ ਚੋਂ।
ਮਾਸੀ ਨੂੰ ਵੀ ਪਸੰਦ ਆਉ ਕਟਹਲ।
ਨਹੀਂ, ਮੈਨੂੰ ਨਹੀਂ ਲੱਗਦਾ।
ਚਲੋ ਹੁਣ ਥੋੜਾ ਜਿਹਾ ਰੱਖ ਲੂੰਗੀ, ਠੁੰਗਾ ਜਿਹਾ ਮਾਰ ਲੂਗੀ।
ਮਾਸੀ ਨੂੰ ਪਸੰਦ ਨਹੀਂ।
ਚੱਲ ਰੱਖ ਲੂਗੀ, ਦੇਖ ਲੂਗੀ ਵੀ ਕਿਆ ਚੀਜ਼ ਬਣਾਈ ਤੀ।
ਹਾਂ, ਸਿੱਖ ਲੂਗੀ ਬੇਟੇ। ਚਲੋ ਜੀ ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਚ ਰੱਖੇ। ਸ਼ੁਭ, ਬਾਏ ਬਾਏ ਕਹੀਂ।
ਦੀਦੀ, ਦੀਦੀ,
ਬਾਏ।
ਬਾਏ ਬਾਏ ਕਰ।
ਵਿਆਹ ਵਿਆਹ ਹੋਣਾ, ਵਿਆਹ ਹੋਣਾ ਜਿਹੜਾ ਤੁਸੀਂ ਨਵੇਂ ਘਰ ਮੈਂ ਜਾਣਾ ਹੈ, ਉਹਨਾਂ ਨੇ ਤਾਂ ਖੁਸ਼ ਹੋ ਜਾਣਾ, ਸਾਡੇ ਘਰ ਮੈਂ ਸ਼ੈਫ ਆ ਗਿਆ ਉਹਨੇ।
ਹੂੰ। ਹੋਏ ਹੋਏ, ਸ਼ੁਭ, ਬਾਏ ਬਾਏ ਕਹੀਂ।
ਚਲੋ। Bye bye.
ਕੱਲ ਨੂੰ ਮਿਲ
ਮੁੜੀਆਂ।
ਤੇ ਕੱਲ ਕੱਲ ਨੂੰ ਮਿਲਦੇ ਆ ਕੱਲ ਨੂੰ।
Bye bye.
ਹਮ।